ਉਹਦੇ ਬਾਰੇ ਕੁਝ ਬੇਨਤੀ ਜ਼ਰੂਰ ਕਰਾਂ। ਆ ਢੁਕਦਾ ਸ਼ਲੋਕ ਅੱਜ ਦੀ ਉਹਦੀ ਵਿਆਖਿਆ ਵਿੱਚ ਵੀ। ਭਾਈ ਸਾਹਿਬ ਭਾਈ ਲਾਲੋ ਜੀ, ਆਪ ਸਭ ਨੂੰ ਪਤਾ ਹੈ, ਸੈਦਪੁਰ ਅਹਿਮਦਾਬਾਦ ਜਿਹਨੂੰ ਕਹਿੰਦੇ ਆ, ਉੱਥੋਂ ਦੇ ਰਹਿਣ ਵਾਲੇ ਨੇ। ਭਾਈ ਸਾਹਿਬ ਜੀ ਤਰਖਾਣਾ ਕੰਮ ਕਰਦੇ ਸਨ ਜੀ, ਇਹ ਘਟੌੜੇ ਸਨ ਭਾਈ ਸਾਹਿਬ ਭਾਈ ਲਾਲੋ ਜੀ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਇਹਨਾਂ ਨੂੰ ਇਸ ਤੋਂ ਪਹਿਲਾਂ ਨਹੀਂ ਮਿਲੇ। ਭਾਈ ਲਾਲੋ ਜੀ ਦੀ ਉਮਰ ਇਤਿਹਾਸਕਾਰ ਕਹਿੰਦੇ 28 ਸਾਲ ਦੀ ਸੀ ਜਦੋਂ ਮਹਾਰਾਜ ਜੀ ਇਹਨਾਂ ਦੇ ਘਰ ਗਏ। ਭਾਈ ਲਾਲੋ, ਇਹਨਾਂ ਦੀ ਘਰਵਾਲੀ ਦਾ ਨਾਮ ਇਤਿਹਾਸ ਵਿੱਚ ਲਿਖਿਆ ਬੀਬੀ ਭਾਗੋ। ਇਹਨਾਂ ਦਾ ਬੇਟਾ ਕੋਈ ਨਹੀਂ ਸੀ ਜੀ, ਸਿਰਫ ਇੱਕੋ ਬੇਟੀ ਸੀ ਭਾਈ ਲਾਲੋ ਜੀ ਦੀ। ਅਹਿਮਦਾਬਾਦ ਤੋਂ ਬਾਹਰ-ਬਾਹਰ ਉਦੋਂ ਕਹਿੰਦੇ ਆ ਕਿ ਇਹਨਾਂ ਦਾ ਘਰ ਸੀ, ਘਰ 'ਚ ਖੂਹੀ ਸੀ। ਮੈਂ ਭਾਈ ਸਾਹਿਬ ਨੂੰ ਪੁੱਛਿਆ, ਕਹਿੰਦੇ ਸੀ ਗਏ ਉੱਥੇ ਚੱਕੀ, ਭਾਈ ਸਾਹਿਬ ਦਾ ਖੂਹ। ਭਾਈ ਲਾਲੋ ਦੇ ਘਰ ਦਾ ਬੂਹਾ ਖੜਕਾਇਆ ਸੱਚੇ ਪਾਤਸ਼ਾਹ ਨੇ। ਭਾਈ ਮਰਦਾਨਾ ਜੀ ਨਾਲ ਨੇ। ਬੂਹਾ ਖੋਲ੍ਹਿਆ, ਖੋਲ੍ਹ ਦਿੱਤਾ, ਵੇਖਿਆ ਕਿ ਭਾਈ ਲਾਲੋ ਜੀ ਉਸ ਵਕਤ ਕਿੱਲੇ ਘੜ ਰਹੇ ਸਨ। ਤੇ ਮਹਾਰਾਜ ਸੱਚੇ ਪਾਤਸ਼ਾਹ ਆਵਾਜ਼ ਦੇ ਕੇ ਕਹਿੰਦੇ ਆ, "ਲਾਲੋ, ਘਰ ਹੀ ਹੈ?" ਇਹ ਸ਼ਬਦ ਭਾਈ ਲਾਲੋ ਨੂੰ, "ਘਰ ਹੀ ਹੈ?" ਕਹਿੰਦਾ, "ਜੀ ਹਾਂ, ਮੈਂ ਘਰ ਹੀ ਹਾਂ।" ਉਹ ਬੇਧਿਆਨਾ ਜਿਹਾ ਬੰਦਾ ਲੱਗਾ, ਕਿੱਲੇ ਘੜੀ ਜਾ ਰਿਹਾ। ਤੇ ਮਹਾਰਾਜ ਕਹਿੰਦੇ ਆ, "ਤੂੰ ਕਿੱਲੇ ਪਿਆ ਘੜਨਾ ਹੈ? ਇਹ ਕਰ ਕੀ ਰਿਹਾ?" ਕਹਿੰਦਾ, "ਜੀ ਕਿੱਲੇ ਘੜ ਰਿਹਾ।" ਇੱਕੋ ਸ਼ਬਦ ਕਿਹਾ, "ਸਾਰੀ ਜ਼ਿੰਦਗੀ ਕਿੱਲੇ ਘੜੀ ਜਾਏਗਾ, ਜੀਵਨ ਕਦੋਂ ਘੜੇਗਾ?" ਉਹਨੇ ਤੇਸਾ ਰੱਖ ਦਿੱਤਾ। ਕਹਿੰਦਾ, "ਜੀ ਤੁਸੀਂ ਕੌਣ ਹੋ ਜੀ?" ਕਹਿੰਦੇ, "ਜੀ ਅਸੀਂ ਮੁਸਾਫਰ ਹਾਂ।" ਮਹਾਰਾਜ ਕਹਿੰਦੇ, "ਅਸੀਂ ਮੁਸਾਫਰ ਹਾਂ।" ਤੇ ਭਾਈ ਲਾਲੋ ਅੱਗੇ ਬੈਠਾ ਬੈਠੇ ਇਸ ਤਰ੍ਹਾਂ ਮਹਾਰਾਜ ਮੁਖ ਕਰਕੇ ਕਹਿੰਦਾ, "ਜੀ ਇਹ ਤਾਂ ਸਾਰੀ ਦੁਨੀਆ ਹੀ ਮੁਸਾਫਰਖਾਨਾ ਹੈ।" ਇਹਦਾ ਮਤਲਬ ਇਸ ਬੰਦੇ ਦਾ ਅੰਦਰ ਜਾਗਿਆ ਹੋਇਆ, ਇਹ ਸਾਰੀ ਦੁਨੀਆ ਹੀ ਮੁਸਾਫਰਖਾਨਾ ਹੈ। ਤੇ ਸਤਿਗੁਰੂ ਹੱਸ ਕੇ ਕਹਿੰਦੇ, "ਤਾਂ ਹੀ ਤਾਂ ਤੇਰੇ ਘਰ ਆਇਆ, ਤੇਰੇ ਵਰਗੇ ਮੁਸਾਫਰਾਂ ਨੂੰ ਹਮਸਫਰ ਬਣਾਉਣਾ ਹੈ। ਤੂੰ ਮੁਸਾਫਰ ਹੈ, ਅਸੀਂ ਤੇਰੇ ਵਰਗੇ ਮੁਸਾਫਰਾਂ ਨੂੰ ਹਮਸਫਰ ਬਣਾਉਣਾ ਹੈ।" ਉਹ ਫਿਰ ਇਸ ਤੇ ਜਿਵੇਂ ਬੰਦਾ ਇਸ ਤਰ੍ਹਾਂ ਪਿਛਾਂਹ ਬਹਿੰਦਾ, ਕਹਿੰਦਾ, "ਜੀ ਤੁਹਾਡਾ ਨਾਂ ਕੀ?" ਭਾਈ ਮਰਦਾਨਾ ਜੀ ਨਾਲ ਹੀ ਬੋਲ ਪਏ, "ਜੀ ਇਹ ਮੈਂ ਮਿਰਾਸੀ ਹਾਂ।" ਸਿੱਧਾ ਕਿਹਾ, "ਮੈਂ ਮਿਰਾਸੀ ਹਾਂ, ਇਹ ਗੁਰੂ ਨਾਨਕ ਸਾਹਿਬ ਜੀ ਮੇਰੇ ਮੁਰਸ਼ਿਦ ਨੇ, ਗੁਰੂ ਨਾਨਕ ਜੀ ਮੈਂ ਰਬਾਬ ਵਜਾਨਾ, ਇਹ ਪ੍ਰਮਾਤਮਾ ਦੇ ਸ਼ਬਦ ਗਾਉਂਦੇ ਨੇ।" ਬਸ ਇੱਕੋ ਦਮ ਉੱਠ ਖਲੋਤਾ, ਕਹਿਣ ਲੱਗੇ, "ਨਾਨਕ ਤਪਾ ਸੁਲਤਾਨਪੁਰ ਵਾਲਾ?" ਭਾਈ ਮਰਦਾਨਾ ਜੀ ਕਹਿੰਦੇ ਨੇ, "ਹਾਂ।" ਕਹਿੰਦੇ ਉਸੇ ਵਕਤ ਮਹਾਰਾਜ ਜੀ ਦੇ ਚਰਨਾਂ 'ਚ ਸੀਸ ਰੱਖ ਦਿੱਤਾ। ਇੱਕੋ ਦਮ ਆਪਣੀ ਘਰ ਵਾਲੀ ਨੂੰ ਇਸ਼ਾਰਾ ਕੀਤਾ, ਬੀਬੀ ਭਾਗੋ, ਉਹਨੇ ਮੰਜੀ ਖਿੱਚ ਕੇ ਲਿਆਂਦੀ। ਭਾਈ ਲਾਲੋ ਨੂੰ ਕਹਿੰਦਾ, "ਜੀ ਮਹਾਰਾਜ ਜੀ, ਇੱਥੇ ਬਹਿ ਜਾਓ।" ਬੈਠ ਗਏ। ਉਹਨੇ ਸਾਡੇ ਇਤਿਹਾਸ ਵਿੱਚ ਮਹਿਮਾ ਪ੍ਰਕਾਸ਼ ਵਿੱਚ ਲਿਖਿਆ, ਲਾਲੋ ਸਾਧ ਬੜਾ ਸੰਤੋਖੀ। ਭਾਈ ਲਾਲੋ ਨੂੰ ਸਾਧ ਲਿਖਿਆ, ਕਹਿੰਦੇ ਲਾਲੋ ਸਾਧ ਬੜਾ ਸੰਤੋਖੀ, ਕਰ ਧਰਮ ਧਰਮ ਕਿਰਤ ਕਰ ਕਾਇਆ ਪੋਖੀ, ਤ੍ਰਿਆ ਤਾ ਕੀ ਬੜੀ ਸੁਜਾਨ, ਭਰਤਾ ਕੋ ਜਾਣੈ ਭਗਵਾਨ। ਆ ਚਾਰ ਸ਼ਬਦਾਂ 'ਚ ਕਹਿਤਾ, ਭਾਈ ਲਾਲੋ ਬੜਾ ਸੰਤੋਖੀ ਹੈ, ਸਾਧ ਬੰਦਾ ਹੈ ਤੇ ਇਹ ਧਰਮ ਦੀ ਕਿਰਤ ਕਰਕੇ ਆਪਣੀ ਰੋਜੀ ਰੋਟੀ ਖਾਂਦਾ ਹੈ। ਉਹਦੀ ਘਰ ਵਾਲੀ ਬੜੀ ਸਿਆਣੀ ਹੈ ਤੇ ਅੱਗੇ ਉਹ 'ਚ ਲਿਖਿਆ ਹੈ, ਮਿਲੇ ਪੈਸੇ ਤੋਂ ਅੰਨ ਲੈ ਆਵੇ, ਨਹੀਂ ਤੋ ਬਾਹਰ ਸਾਗ ਚੁਗ ਲਿਆਵੇ। ਮਹਿਮਾ ਪ੍ਰਕਾਸ਼ ਕਿ ਜੇ ਦਿਹਾੜੀ ਲੱਗਦੀ ਹੈ ਤੇ ਅੰਨ ਆ ਜਾਂਦਾ ਹੈ, ਨਹੀਂ ਤੇ ਬਾਹਰੋਂ ਸਾਗ ਚੁਣ ਕੇ ਪੱਤੇ ਪੁੱਤੇ ਲਿਆ ਕੇ ਪ੍ਰਸ਼ਾਦਾ ਪਾਣੀ ਤਿਆਰ ਕਰ ਦਿੰਦੇ। ਭਾਈ ਮਰਦਾਨਾ ਜੀ ਕੋਲ ਉਹਨਾਂ ਦੀ ਮੰਜੀ ਖਿੱਚੀ, ਮਹਾਰਾਜ ਜੀ ਮੰਜੀ ਤੇ ਬੈਠ ਗਏ ਤੇ ਸਤਿਗੁਰੂ ਉਹਨਾਂ ਦੇ ਚਰਨਾਂ ਕੋਲ ਬੈਠ ਗਏ। ਭਾਈ ਲਾਲੋ ਜੀ ਇਸ਼ਾਰਾ ਕੀਤਾ ਘਰ ਵਾਲੀ ਨੂੰ, ਪਾਣੀ ਦਾ ਗਲਾਸ ਭਰ ਕੇ ਲੈ ਆਈ। ਹਜ਼ੂਰ ਨੂੰ ਆਪਣੇ ਹੱਥਾਂ ਨਾਲ, ਕਿਰਤ ਵਾਲੇ ਹੱਥਾਂ ਨਾਲ, ਮੇਰੀ ਬੇਨਤੀ ਜੀ, ਸੁੱਚੇ ਹੱਥ ਨੇ ਕਿਰਤ ਵਾਲੇ, ਭਾਈ ਲਾਲੋ ਜੀ ਨੇ ਹਜ਼ੂਰ ਨੂੰ ਜਲ ਦਾ ਗਲਾਸ ਪਕੜਾਇਆ। ਮਹਾਰਾਜ ਸੱਚੇ ਪਾਤਸ਼ਾਹ ਜਦੋਂ ਪੀਣ ਲੱਗੇ ਤੇ ਕਹਿੰਦੇ ਭਾਈ ਲਾਲੋ ਦੀਆਂ ਅੱਖਾਂ ਪਾਣੀ ਨਾਲ ਨਮ ਹੋ ਗਈਆਂ। ਉਸ ਦਾ ਕਾਰਨ ਸੀ, ਮਨੂ ਸਿਮਰਤੀ ਕਹਿੰਦੀ ਹੈ, ਖਿਮਾ ਕਰ ਦਿਓ, ਡਾਕਟਰ ਤਰਲੋਚਨ ਸਿੰਘ ਲਿਖਿਆ, ਜੱਟ, ਸੁਨਿਆਰਾ, ਲੁਹਾਰ, ਤਰਖਾਣ, ਇਹ ਸਾਰੇ ਸ਼ੂਦਰਾਂ ਚ ਹੁੰਦੇ। ਮੈਂ ਬਖਸ਼ ਲਿਆ ਨਹੀਂ, ਮੈਂ ਲਫ਼ਜ਼ ਵਰਤ ਲਿਆ, ਪਰ ਉਹਦੇ ਨੇਤਰਾਂ 'ਚ, ਇਹ ਉਹ ਕਹਿ ਰਹੇ ਨੇ, ਨੇਤਰਾਂ 'ਚ ਜਲ ਸੀ। ਹਜ਼ੂਰ ਸੱਚੇ ਪਾਤਸ਼ਾਹ ਉਹਦੇ ਕੋਲ ਬੈਠ ਗਏ, ਬੱਚੀ ਉਹਦੀ ਨਿੱਕੀ ਜਿਹੀ ਕੋਲ ਖੇਡ ਰਹੀ ਸੀ। ਸਤਿਗੁਰਾਂ ਨੂੰ ਪੁੱਛਦਾ, ਜੀ ਇਹ ਪ੍ਰਸ਼ਾਦ ਛਕੋਗੇ? ਸਤਿਗੁਰਾਂ ਨੇ ਕਿਹਾ, ਭੁੱਖ ਲੱਗੀ ਹੈ। ਤੇ ਮੈਂ ਕਈ ਵਾਰੀ ਸੋਚਣਾ, ਬਾਬਾ ਜੀ ਤਾਂ ਬਹੁਤ ਕੁ ਸਮਾਂ ਕੁਛ ਛਕੇ ਹੀ ਨਹੀਂ। ਕਹਿੰਦੇ ਤੇਰੇ ਘਰ ਆਇਆ, ਭੁੱਖ ਲੱਗੀ ਹੈ। ਉਹਨੇ ਕੀ ਕੀਤਾ? ਕਹਿੰਦੇ ਉਹ ਅਲੂਣਾ ਸਾਗ ਵਰਤਿਆ। ਉਹਨੇ ਅਸੀਂ ਕੋਧਰੇ ਦੀ ਰੋਟੀ ਕਹਿੰਦੇ ਹਾਂ, ਪੁਰਾਣੇ ਗ੍ਰੰਥ ਜਿਹੜੇ ਨੇ ਉਹ ਬਾਜਰੀ ਦੀ ਰੋਟੀ ਕਹਿੰਦੇ ਆ, ਪਰ ਪ੍ਰਚਲਿਤ ਹੈ ਜੀ ਕੋਧਰੇ ਦੀ ਰੋਟੀ ਬਹੁਤ ਪ੍ਰਚਲਿਤ ਹੈ। ਉਹ ਜੀ ਕਹਿੰਦੇ ਪਿੰਨੀ ਬਣਾਈ ਮਹਾਰਾਜ ਜੀ ਦੇ ਲਈ। ਉਹ ਬੀਬੀ ਸਾਗ ਲੈ ਕੇ ਆ ਗਈ, ਅਲੂਣਾ ਸਾਗ ਹੈ, ਨਾਲ ਪ੍ਰਸ਼ਾਦ ਤਿਆਰ ਕਰ ਦਿੱਤਾ, ਜੋ ਕੋਧਰੇ ਰੋਟੀ। ਉਸ ਵਕਤ ਭਾਈ ਲਾਲੋ ਕਹਿੰਦਾ, ਜੀ ਸਤਿਗੁਰਾਂ ਨੂੰ, ਜੀ ਇਹ ਪੋਚਾ ਫੇਰਿਆ ਹੈ, ਚੌਂਕੇ ਚ ਆ ਜਾਓ। ਮਹਾਰਾਜ ਕਹਿੰਦੇ, ਸ੍ਰੀ ਗੁਰੂ ਨਾਨਕ ਸਾਹਿਬ ਬੋਲੇ, ਭਾਈ ਲਾਲੋ, ਜਿਤਨੀ ਧਰਤ ਸੋ ਚੌਂਕਾ ਜਾਣੋ, ਸੱਚ ਰਤੇ ਸੇ ਸੂਚੇ ਹੋਏ, ਮਨ ਕੋ ਭਰਮ ਮਿਟਾਨੋ। ਕਹਿੰਦੇ ਕਿਹੜੇ ਧਰਤੀ, ਕਿਹੜੇ ਚੌਂਕੇ ਦੀ ਗੱਲ ਕਰ ਰਹੇ? ਤੇਰੇ ਘਰ ਦਾ ਚੌਂਕਾ ਪਵਿੱਤਰ ਹੈ, ਕੋਈ ਲੋੜ ਨਹੀਂ ਤੈਨੂੰ ਪੋਚਾ ਫੇਰਨ ਦੀ। ਕਿਰਤ ਕਰਨ ਵਾਲਿਆ ਤੇਰੇ ਹੱਥ ਸੁੱਚੇ ਨੇ, ਇਮਾਨਦਾਰੀ ਨਾਲ ਜੀਣ ਵਾਲਿਆ ਤੇਰਾ ਘਰ ਸੁੱਚਾ ਹੈ। ਉਹਨਾਂ ਨੇ ਉਸੇ ਵਕਤ ਮਹਾਰਾਜ ਜੀ ਦੇ ਸਨਮੁਖ ਜਦੋਂ ਪ੍ਰਸ਼ਾਦਾ ਰੱਖਿਆ, ਇਤਿਹਾਸ ਕਹਿੰਦਾ ਹੈ ਭਾਈ ਮਰਦਾਨਾ ਜੀ ਦੇ ਮਨ 'ਚ ਆਇਆ, ਇੰਨੇ ਲੋਕ ਪਕਵਾਨ ਰੱਖਦੇ ਨੇ, ਉੱਥੇ ਦਿਖਾਉਂਦੇ ਕੋਈ ਨਹੀਂ, ਫੁਰ ਨਹੀਂ ਬਣਿਆ, ਅੱਜ ਕਿੱਥੇ ਲੈ ਆਂਦਾ?
ਸਾਧ ਵੇਖਿਆ ਵੀ ਥੋੜਾ ਪਾਣੀ ਤਰੇ ਪਿਆ, ਅਜੇ ਬੁਰਕੀ ਨਹੀਂ ਭਰੀ। ਮਨ ਚ ਉੱਠਿਆ, ਹਜ਼ੂਰ ਨੇ ਕਿਹਾ, ਨਹੀਂ ਮਰਦਾਨਿਆ ਭਾਈ ਜੀ, ਫੁਰਨੇ ਨਾ ਬਣਾ, ਅੱਜ ਤੇਰੇ ਮੁਖ 'ਚ ਅੰਮ੍ਰਿਤ ਪੈਣਾ ਹੈ। ਇਤਿਹਾਸ ਕਹਿੰਦਾ ਜਦੋਂ ਮੁਖ 'ਚ ਬੁਰਕੀ ਪਾਈ, ਮੈਂ ਉਸ ਦਿਨ ਕਿਹਾ ਸੀ ਅੰਨ 'ਚ ਬੜੀ ਵੱਡੀ ਤਾਕਤ ਹੈ। ਉਹ ਤਾਂ ਸਾਖੀ ਸੁਣੀ ਸੀ ਨਾ, ਰਾਜਨ ਕੌਣ ਤੁਮਾਰੇ ਆਵੈ, ਐਸੋ ਭਉ ਬਿਦਰ ਕੋ ਦੇਖੋ, ਉਹ ਗਰੀਬ ਮੋਹਿ ਭਾਵੈ। ਜਦੋਂ ਮਹਾਰਾਜ ਉਹਦੇ ਘਰ 'ਚ ਕੋਦਰੇ ਦੀ ਰੋਟੀ ਖਾ ਰਹੇ ਆ, ਭਾਈ ਸਾਹਿਬ ਨੂੰ ਮੈਂ ਕਿਹਾ ਦਿਨ ਮਨਾਇਆ ਕਰੋ ਇਹ ਵੀ, ਤੇ ਮੈਨੂੰ ਉਹਨਾਂ ਕਿਹਾ ਵੀ ਅਸੀਂ ਉਦੋਂ ਕੋਦਰੇ ਦੀ ਰੋਟੀ ਪਕਾਵਾਂ ਕਰਾਂਗੇ। ਮੈਂ ਸਿਰਫ ਇੱਕ ਬੇਨਤੀ ਹੈ, ਆਪਣੇ ਬਜ਼ੁਰਗਾਂ ਨੂੰ, ਆਪਣੇ ਵੱਡਿਆਂ ਵਡੇਰਿਆਂ ਨੂੰ ਚੇਤੇ ਕਰੀਏ ਆਪਾਂ। ਸੱਚੀ ਉਹ ਮੈਂ ਅੱਜ ਤੁਹਾਨੂੰ ਹੋਰ ਬੇਨਤੀ ਹੈ ਵੀ ਭਾਈ ਲਾਲੋ ਵਰਗਾ ਹਿਰਦਾ ਕਿੱਥੇ ਮਿਲੇ। ਮਹਾਰਾਜ ਪ੍ਰਸ਼ਾਦਾ ਛਕ ਰਹੇ ਆ, ਉਹਦੇ ਘਰ ਬੈਠੇ, ਉਹਦੀਆਂ ਅੱਖਾਂ 'ਚ ਨੀਰ ਹੈ, ਸਤਿਗੁਰਾਂ ਨੂੰ ਪ੍ਰਸ਼ਾਦਾ ਛਕਦਿਆਂ। ਮੈਂ ਕਹਿੰਦਾ ਹੈ ਤਾਂ ਭਗਤ ਕਬੀਰ ਸਾਹਿਬ ਦਾ ਸ਼ਬਦ ਬਾਅਦ ਵਿੱਚ ਐਡਿਟ ਹੁੰਦਾ ਹੈ, ਬਾਅਦ 'ਚ ਦਰਜ ਹੁੰਦਾ ਹੈ, ਪਰ ਉਹਦੇ ਹਿਰਦੇ ਵਿੱਚੋਂ ਇਹ ਸ਼ਬਦ ਦੀ ਤਰਜਮਾਨੀ ਜ਼ਰੂਰ ਨਿਕਲੀ ਹੋਵੇਗੀ, ਐਸੀ ਲਾਲ ਤੁਝ ਬਿਨ ਕੌਣ ਕਰੇ। ਤੇਰੇ ਤੋਂ ਬਿਨਾਂ ਕਿਸੇ ਨੇ ਕਰਨਾ। ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਿਵਾਜ ਗੁਸਈਆ ਮੇਰਾ, ਮਾਥੈ ਛਤਰ ਧਰੇ, ਮਾਥੇ ਛਤਰ ਧਰੈ, ਜਾ ਕੀ ਛੋਤ ਜਗਤ ਕੋ ਲਾਗੈ, ਤਾਂ ਪਰ ਤੂੰ ਹੀ ਢਰੈ, ਨੀਚੈ ਊਚ ਕਰੈ ਮੇਰਾ ਗੋਬਿੰਦ ਕਾਹੂ ਤੇ ਨਾ ਡਰੈ। ਨਾਮਦੇਉ ਕਬੀਰ ਤਰਲੋਚਨ ਸਦਨਾ ਸੈਨ ਤਰੈ, ਰਹਿ ਕਹਿ ਰਵਿਦਾਸ ਸੁਣੋ ਰੇ ਸੰਤੋ, ਹਰ ਜੀਉ ਤੇ ਸਭੈ ਸਰੈ। ਦਿਨੇ ਇਹਦੇ ਕੋਲੋਂ ਪ੍ਰਸ਼ਾਦਾ ਛਕ ਜਾਣਾ, ਬਾਹਰ ਬੰਦਗੀ ਕਰਨ ਚਲੇ ਜਾਣਾ। ਜਿੱਥੇ ਆਪ ਜੀ ਰੋੜੀ ਸਾਹਿਬ ਦਰਸ਼ਨ ਕਰਦੇ ਹੋ ਮਹਾਰਾਜ, ਇਹ ਰਾਤ ਨੂੰ ਇਹਦੇ ਘਰ ਆਉਣਾ ਭਾਈ ਲਾਲੋ ਦੇ। ਮੈਂ ਕਹਿੰਦਾ ਕਿੱਡੀ ਬਖਸ਼ਿਸ਼ ਹੋਵੇਗੀ ਜੀ, ਕਿੰਨੇ ਅਮੀਰਾਂ ਦੇ ਉੱਥੇ ਘਰ ਨੇ। ਭਾਈ ਲਾਲੋ ਸਾਹਿਬ ਜੀ ਦੇ ਘਰ ਮਹਾਰਾਜ ਰਾਤ ਨੂੰ ਵਿਸ਼ਰਾਮ ਕਰਨਾ, ਰੋਜ਼ ਪ੍ਰਸ਼ਾਦਾ ਉੱਥੋਂ ਛਕਣਾ, ਸਵੇਰੇ ਚਲੇ ਜਾਣਾ। ਜਿਹਨੂੰ ਭਾਈ ਗੁਰਦਾਸ ਸਾਹਿਬ ਨੇ ਕਿਹਾ, ਪਹਿਲਾਂ ਬਾਬੇ ਪਾਇਆ ਬਖਸ਼ਦਰ, ਪਿੱਛੋਂ ਦੇ ਫਿਰ ਘਾਲ ਕਮਾਈ, ਰੇਤ ਅਕ ਆਹਾਰ ਕਰ, ਰੋੜਾਂ ਦੀ ਗੁਰ ਕਰੀ ਵਿਛਾਈ, ਭਾਰੀ ਕਰੀ ਤਪੱਸਿਆ, ਵੱਡੇ ਭਾਗ ਹਰ ਸਿਉ ਬਣਿਆਈ। ਗੁਰਮੁਖੋ, ਭਾਈ ਲਾਲੋ ਪ੍ਰਸੰਨ ਹੈ, ਕੀਰਤਨ ਹੋਣ ਲੱਗ ਪਿਆ। ਉਹੀ ਸਾਡਾ ਇਤਿਹਾਸ ਕਹਿੰਦਾ ਮਹਾਰਾਜ ਇਕੱਲੇ ਰੁਕ ਗਏ, ਭਾਈ ਮਰਦਾਨੇ ਨੂੰ ਪਿੰਡ ਭੇਜਿਆ, ਤੁਸੀਂ ਤਲਵੰਡੀ ਜਾਓ, ਮਾਤਾ ਪਿਤਾ ਜੀ ਨੂੰ ਮਿਲੋ। ਕੀਰਤਨ ਹੋਣ ਲੱਗ ਪਿਆ, ਭਾਈ ਮਰਦਾਨਾ ਜੀ ਪਿੰਡੋਂ ਵਾਪਸ ਆ ਗਏ। ਇਥੋਂ ਦਾ ਜਿਹੜਾ ਹਾਕਮ ਸੀ ਉਹਦਾ ਨਾਮ ਸੀ ਜ਼ਾਲਿਮ ਖਾਨ। ਜ਼ਾਲਿਮ ਖਾਨ ਦਾ ਜਿਹੜਾ ਅੱਗੇ ਅਹਿਲਕਾਰ ਸੀ ਉਹਦਾ ਨਾਮ ਸੀ ਮਲਕ ਭਾਗੋ। ਹਾਂ, ਇੱਕ ਇਹਦਾ ਨਾਮ ਭਾਗਮਲ ਵੀ ਆਇਆ ਇੱਕ ਗ੍ਰੰਥ ਵਿੱਚ, ਇੱਕ ਗ੍ਰੰਥ ਮਹਿਮਾ ਪ੍ਰਕਾਸ਼ ਵਿੱਚ ਇਹਦਾ ਨਾਮ ਗਰੇਸੂ ਆਇਆ ਹੈ, ਪਰ ਜਿਹੜਾ ਨਾਮ ਪ੍ਰਚਲਿਤ ਹੈ ਮੈਂ ਉਹਦੀ ਗੱਲ ਕਰਾਂਗਾ। ਉਹਨੂੰ ਮਲਕ ਭਾਗੋ ਕਹਿੰਦੇ ਸਨ। ਇਹ ਖੱਤਰੀ ਸੀ ਜੀ, ਇਹਨੇ ਬ੍ਰਹਮ ਭੋਜ ਰੱਖਿਆ ਹੈ। ਇਹਦਾ ਬ੍ਰਹਮ ਭੋਜ ਸੀ ਆਪਣੇ ਪੁੱਤਰ ਦੇ ਵਿਆਹ ਦੀ ਖੁਸ਼ੀ ਵਿੱਚ ਇਹਨੇ ਬ੍ਰਾਹਮਣ ਸੱਦੇ, ਵਰਤਾਵੇ ਖੱਤਰੀ ਨੇ।
ਇੱਥੋਂ ਤੱਕ ਉਹਨੇ ਫਿਰ ਅੱਗੇ ਕਿਹਾ ਜੀ ਚਾਰੇ ਵਰਨਾਂ ਦੇ ਲੋਕ ਵੀ ਆ ਸਕਦੇ ਆ। ਪਰ ਕਹਿੰਦੇ ਨਹੀਂ। ਸਾਰਾ ਪਿੰਡ ਗਿਆ, ਸਾਧੂ ਸੱਦੇ, ਬ੍ਰਾਹਮਣ ਸੱਦੇ, ਸਾਰੇ ਖਾਂਦੇ ਰਹੇ ਬ੍ਰਹਮ ਭੋਜ। ਉਹਨੇ ਪੁੱਛਿਆ ਜੀ ਕੋਈ ਹੈ? ਤੇ ਸਾਰੇ ਪਿੰਡ ਦੀ ਚਰਚਾ ਹੋ ਚੁੱਕੀ ਸੀ। ਗੁਰੂ ਨਾਨਕ ਸਾਹਿਬ ਦਾ ਸਭ ਨੂੰ ਪਤਾ ਹੈ ਕਿ ਤਪਾ ਆਇਆ ਹੈ, ਸ਼ਬਦ ਤਪਾ ਕਹਿੰਦੇ ਸਨ, ਉਹ ਆਇਆ ਹੈ, ਉਹ ਨਹੀਂ ਆਏ। ਮਲਕ ਭਾਗੋ ਨੇ ਬੰਦੇ ਭੇਜੇ, ਬੁਲਾ ਕੇ ਲਿਆਓ। ਹਜ਼ੂਰ ਸੱਚੇ ਪਾਤਸ਼ਾਹ ਜੀ ਨੇ ਇਨਕਾਰ ਕਰ ਦਿੱਤਾ। ਹੁਣ ਜ਼ਾਲਮ ਖਾਨ ਨਾਲ ਉਹਦੇ ਸਬੰਧ ਨੇ। ਮਲਕ ਭਾਗੋ ਨੇ ਭਾਈ ਲਾਲੋ ਜੀ ਨੂੰ ਡਰਾਉਣ ਧਮਕਾਉਣ ਦਾ ਯਤਨ ਕੀਤਾ, ਤੈਨੂੰ ਪਿੰਡੋਂ ਬਾਹਰ ਕੱਢ ਦਿਆਂਗੇ, ਸਾਰਾ ਪਿੰਡ ਸਾਰਾ ਇਲਾਕਾ ਆ, ਤੁਸੀਂ ਕਿਉਂ ਨਹੀਂ ਆਏ? ਜਦੋਂ ਮਹਾਰਾਜ ਜੀ ਨੂੰ ਦੁਬਾਰਾ ਇਹਨਾਂ ਸੁਨੇਹਾ ਭੇਜਿਆ, ਲੋਕ ਬਹੁਤ ਇਕੱਠੇ ਹੋ ਗਏ। ਫਿਰ ਧੰਨ ਗੁਰੂ ਨਾਨਕ ਸਾਹਿਬ ਆਪ ਗਏ। ਮਲਕ ਭਾਗੋ ਹੰਕਾਰ ਦੇ ਵਿੱਚ ਹੈ, ਭਾਈ ਲਾਲੋ ਜੀ ਨਾਲ ਨੇ ਨਿਮਰਤਾ ਦੇ ਪੁੰਜ। ਮਲਕ ਭਾਗੋ ਕਹਿੰਦਾ ਜੀ ਪਹਿਲਾਂ ਬ੍ਰਾਹਮਣਾਂ ਛਕਿਆ, ਖੱਤਰੀਆਂ ਛਕਿਆ, ਸਵਰਨ ਜਾਤੀ ਵਾਲਿਆਂ, ਫਿਰ ਮੈਂ ਇਹ ਚਾਰਾਂ ਵਰਨਾਂ ਨੂੰ ਕਿਹਾ। ਹਜ਼ੂਰ ਕਹਿੰਦੇ ਮੇਰਾ ਕੋਈ ਵਰਨ ਨਹੀਂ, ਮੈਂ ਕਿਸੇ ਵਰਨ ਦਾ ਨਹੀਂ, ਮੈਂ ਕਿਵੇਂ ਹੁੰਦਾ? ਕਹਿੰਦਾ ਜੀ ਦੇਖੋ ਤੁਸੀਂ ਇੰਨੇ ਦਿਨ ਹੋ ਗਏ ਇਸ ਦੇ ਘਰ ਰਹਿ ਰਹੇ ਹੋ, ਉਹਨੇ ਸ਼ਬਦ ਤਾਂ ਬਹੁਤ ਸਾਰੇ ਵਰਤੇ, ਤੁਸੀਂ ਉੱਥੇ ਖਾ ਕੀ ਰਹੇ ਹੋ, ਇਹਦੇ ਘਰ 'ਚ ਰੋਟੀ ਕਿੰਨੀ ਕੁ ਪੱਕਦੀ ਹੈ? ਮਹਾਰਾਜ ਨੇ ਉਸੇ ਵਕਤ ਰੋਕ ਕੇ ਕਿਹਾ, ਮਲਕ ਭਾਗੋ ਧਿਆਨ ਨਾਲ ਬੋਲ। ਕਹਿੰਦਾ ਜੀ ਇੱਥੇ ਮਾਲ ਪੂੜੇ, ਇੱਥੇ ਇੰਨੇ ਪਕਵਾਨ। ਹਜ਼ੂਰ ਨੇ ਕਿਹਾ ਨਹੀਂ, ਤੇਰੇ ਪਕਵਾਨਾਂ ਵਿੱਚ ਗਰੀਬਾਂ ਦਾ ਖੂਨ ਹੈ, ਇਹ ਖਾਧੇ ਨਹੀਂ ਜਾ ਸਕਦੇ। ਉਹਨੇ ਅਗਲੀ ਗੱਲ ਕਹੀ ਜੀ ਗਰੀਬਾਂ ਦਾ ਖੂਨ ਕਿਵੇਂ? ਸਤਿਗੁਰਾਂ ਨੇ ਅੱਗੋਂ ਫਿਰ ਇੱਕ ਬਚਨ ਕਿਹਾ, ਕਹਿਣ ਲੱਗੇ ਮਲਕ ਭਾਗੋ, ਕਿੱਕਰ ਦੇ ਬੀਜ ਨੂੰ ਹੱਥ 'ਚ ਮਲੋ ਤੇ ਕਦੀ ਬੀਜ ਵਿੱਚੋਂ ਕੰਡੇ ਨਹੀਂ ਚੁੱਭੇ। ਕਿੱਕਰ ਦੇ ਬੀਜ ਚੋਂ ਕਦੀ ਕੰਡੇ ਚੁੱਭਦੇ? ਕਿੱਕਰ ਦੇ ਬੀਜ ਵਿੱਚੋਂ ਕੰਡੇ ਨਹੀਂ ਚੁੱਭਦੇ, ਪਰ ਕੰਡੇ ਉਦੋਂ ਨਿਕਲਦੇ ਨੇ ਜਦੋਂ ਬੀਜ ਦੇਈਦਾ ਹੈ। ਇਹ ਜੀਭ ਦੇ ਚਸਕੇ ਕਰਕੇ ਜਿੰਨੇ ਖਾਂਦੇ ਪਏ ਨੇ, ਖਾਣਾ ਸੌਖਾ ਹੈ, ਤੇਰੇ ਘਰ ਦਾ ਖਾਧਾ ਭੋਜਨ ਸੂਲਾਂ ਦੀ ਤਰ੍ਹਾਂ ਚੁੱਭੇਗਾ ਜਦੋਂ ਕੀਰਤਨ ਕਰਾਂਗੇ। ਇਹ ਕਿੱਕਰ ਦੇ ਬੀਜ ਨੂੰ ਕੰਡੇ ਨਹੀਂ ਹੁੰਦੇ, ਬੀਜਿਆਂ ਕੰਡੇ ਨਿਕਲਦੇ ਨੇ। ਉਹਨੇ ਕਿਹਾ ਜੀ ਇਹ ਕਿਵੇਂ ਹੋ ਸਕਦਾ? ਉੱਥੇ ਫਿਰ ਸਤਿਗੁਰਾਂ ਨੇ ਇੱਕ ਬਚਨ ਕਿਹਾ, ਗਿਆਨੀ ਲਾਲ ਸਿੰਘ ਸੰਗਰੂਰ ਵਾਲੇ ਸਨ ਜੀ, ਇਹ ਬੜੇ ਵਿਦਵਾਨ ਸਨ ਵੀ ਸੱਜਣ, ਇਹ ਬਹੁਤ ਸਮਾਂ ਪਹਿਲਾਂ ਹੋ ਚੁੱਕੇ ਨੇ। ਉਹਨਾਂ ਨੇ ਇੱਕ ਤਵਾਰੀਖ ਲਿਖੀ, ਉਹ 'ਚ ਤੋਂ ਲਿਖਦੇ ਨੇ, ਮਹਾਰਾਜ ਕਹਿੰਦੇ ਆ ਤੇਰੇ ਘਰ ਦਾ ਖਾਣਾ ਕਿਵੇਂ ਖਾਈਏ? ਜੇ ਰਤ ਲੱਗੇ ਕੱਪੜੇ, ਜਾਮਾ ਹੋਏ ਪਲੀਤ, ਜੋ ਰਤ ਪੀਵੈ ਮਾਨਸਾ ਤਿਨ ਕਿਉ ਨਿਰਮਲ ਚੀਤ। ਭਰੀ ਪਰਾਂ 'ਚ ਕਹਿ ਦਿੱਤਾ ਤੇਰੇ ਘਰ ਗਰੀਬਾਂ ਦਾ ਖੂਨ ਹੈ। ਉਸੇ ਵਕਤ ਕਿਹਾ ਜਾਂਦਾ ਹੈ ਕਿ ਮਲਕ ਭਾਗੋ ਤੜਫ ਉੱਠਿਆ, ਜੀ ਕਿਵੇਂ ਹੋ ਸਕਦਾ ਹੈ? ਸਤਿਗੁਰਾਂ ਨੇ ਕਿਹਾ, ਲਾ ਥਾਲ। ਮੈਂ ਸੱਚੀ ਦੱਸਾਂ, ਅੱਜ ਦੇ ਵਿਦਵਾਨ ਨਹੀਂ ਮੰਨਦੇ, ਤਕਰੀਬਨ ਸਾਰੇ ਪੁਰਾਣੇ ਵਿਦਵਾਨ। ਗਿਆਨੀ ਗੁਰਬਖਸ਼ ਸਿੰਘ ਉਹਨਾਂ ਪਿੱਛੇ ਜਿਹੇ ਕਿਤਾਬ ਛਾਪੀ ਗੁਰੂ ਨਾਨਕ ਸਿੰਘ ਦਾ ਉਦਾਸੀ ਦਰਪਣ, ਮੈਨੂੰ ਕੁਝ ਲਿਖਣ ਲਈ ਕਿਹਾ, ਉਹਦੇ ਵਿੱਚ ਉਹਨਾਂ ਨੇ ਬਕਾਇਦਾ ਹਵਾਲੇ ਦਿੱਤੇ ਆ, ਪੁਰਾਣੇ ਸਰੋਤ ਕਹਿੰਦੇ ਨੇ। ਉਹ ਜੀ ਭੋਜਨ ਲੈ ਕੇ ਆ ਗਿਆ, ਸੱਚੀ ਮਿੱਠਾ ਸੀ, ਪੂੜੇ ਸਨ, ਖੀਰ ਸੀ, ਜੋ ਬਣਾ ਸਕਦਾ ਘਿਓ ਚ ਨੁੱਚੜਦਾ। ਮਹਾਰਾਜ ਨੇ ਥਾਲੀ ਨੂੰ ਵੇਖ ਕੇ ਕਿਹਾ, ਇਹ ਜੋ ਕੁਝ ਹੈ ਇਹ ਗਰੀਬਾਂ ਦੇ ਖੂਨ ਤੇ ਬੋਟੀਆਂ ਨੇ। ਕਹਿੰਦਾ ਇਹ ਕਿਵੇਂ ਹੋ ਸਕਦਾ ਹੈ? ਤੇ ਯਾਦ ਰੱਖਿਓ, ਗੁਰੂ ਸਮਰੱਥ ਹੈ। ਭਾਈ ਲਾਲੋ ਨਿਮਰਤਾ ਦਾ ਪੁੰਜ ਕੋਲ ਸੀ, ਵੀ ਲੋਕ ਬੋਲ ਨਾ ਬੋਲਣ। ਹਜ਼ੂਰ ਨੇ ਕਿਹਾ, ਭਾਈ ਜੀ ਘਰੋਂ ਜਾਓ, ਜਿਹੜਾ ਪ੍ਰਸ਼ਾਦਾ ਛਕਿਆ ਬਚਿਆ ਪਿੰਡੀ ਲੈ ਕੇ ਆਓ। ਭਾਈ ਲਾਲੋ ਜੀ ਗਏ, ਨਿਮਰਤਾ ਵਾਲਾ ਪਿੰਡੀ ਲੈ ਕੇ ਆਇਆ। ਇਤਿਹਾਸ ਕਹਿੰਦਾ ਹੈ, ਮੇਰੀ ਬੇਨਤੀ ਹੈ, ਸਤਿਗੁਰਾਂ ਨੇ ਸਭ ਦੇ ਸਾਹਮਣੇ ਦੋਨਾਂ ਹੱਥਾਂ ਨਾਲ, ਇੱਕ ਹੱਥ 'ਚ ਉਹਦੇ ਮਾਲ ਪੂੜੇ ਸਨ, ਇੱਕ ਹੱਥ ਵਿੱਚ ਕੋਧਰੇ ਦੀ ਰੋਟੀ ਵਾਲੀ ਪਿੰਡੀ ਸੀ। ਜਦੋਂ ਦੋਨਾਂ ਨੂੰ ਨਿਚੋੜਿਆ, ਇੱਕ ਵਿੱਚੋਂ ਖੂਨ ਦੇ ਤੁਪਕੇ ਨਿਕਲੇ, ਇੱਕ ਵਿੱਚੋਂ ਦੁੱਧ ਦੇ ਤੁਪਕੇ ਨਿਕਲੇ। ਧਾਰਾ ਵਹਿ ਤੁਰੀ। ਜਦੋਂ ਵੇਖਿਆ, ਮਹਾਰਾਜ ਕਹਿੰਦੇ, ਆਹ ਪੀਆਂਗੇ ਅਸੀਂ, ਗਰੀਬਾਂ ਦਾ ਖੂਨ ਤੂੰ ਪੀ ਰਿਹਾ। ਉਸ ਬੰਦੇ ਦੇ ਅੰਦਰ ਨੂੰ ਇੰਨੀ ਸੱਟ ਵੱਜੀ ਜੀ, ਉਹਦੇ ਭਾਗ ਚੰਗੇ ਨੇ, ਹਉਮੈ ਛੱਡ ਦਿੱਤੀ। ਕਹਿੰਦਾ, ਮਹਾਰਾਜ ਮੈਨੂੰ ਬਖਸ਼ ਦਿਓ। ਸਤਿਗੁਰੂ ਕਹਿੰਦੇ, ਜੋ ਕੁਝ ਗਰੀਬਾਂ ਦਾ ਲੁੱਟ ਖਸੁੱਟ ਕੀਤੀ ਹੈ ਸਾਰਾ ਵੰਡ ਦੇ, ਇਹ ਅੱਗੇ ਨਹੀਂ ਜਾਣਾ। ਉਹਨੇ ਸਭ ਕੁਝ ਵੰਡ ਦਿੱਤਾ। ਮਹਾਰਾਜ ਭਾਈ ਲਾਲੋ ਦੇ ਘਰ ਰਹਿਣ ਲੱਗ ਪਏ। ਤੇ ਮੈਂ ਇੱਕ ਬੇਨਤੀ ਕਰਾਂ, ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਭਾਈ ਲਾਲੋ ਨੂੰ ਜੋ ਸੰਬੋਧਨ ਸੱਚੇ ਪਾਤਸ਼ਾਹ ਜੀ ਨੇ ਕੀਤਾ, 7 ਵਾਰੀ ਆਵਾਜ਼ ਮਾਰੀ। ਮੈਂ ਪਿਛਲੀ ਵਾਰ ਕਿਹਾ ਸੀ, ਪੰਜਾਬੀ ਵਿੱਚ ਵੇ ਸ਼ਬਦ ਬੜਾ ਮਿੱਠਾ ਹੈ, ਵੇ ਸ਼ਬਦ ਪਿਆਰ ਦਾ ਸ਼ਿਖਰ ਹੈ। ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, 7 ਵਾਰੀ ਆਵਾਜ਼ ਦੇ ਕੇ ਕਿਹਾ। ਜਦੋਂ ਇਹ ਲੋਕਾਂ ਦਾ ਜ਼ੁਲਮ ਦੇਖਿਆ, ਜ਼ਾਲਮ ਖਾਨ ਦਾ ਜ਼ੁਲਮ ਦੇਖਿਆ, ਐਮਨਾਬਾਦ ਦੇ ਲੋਕਾਂ ਦਾ ਜਿਹੜਾ ਵਸੇਬਾ ਢੰਗ ਦੇਖਿਆ, ਪੈਸਾ ਸੀ, ਦੌਲਤ ਸੀ। ਮੈਂ ਕੱਲ੍ਹ ਵੀ ਕਿਹਾ, ਗੁਰਮੁਖੋ 1 ਲੱਖ ਰੁਪਈਆ ਸ਼ਗਨ ਮਿਲਦਾ ਸੀ ਜਦੋਂ ਬੀਬੀ ਚੌਂਕੇ ਚੜ੍ਹਦੀ ਸੀ। ਵਿਆਹ ਤੋਂ ਬਾਅਦ 1 ਲੱਖ ਲੈਣ ਬੈਠੀਆਂ, ਲੱਖ ਲੈਣ ਖੜੀਆਂ, ਗਲੀ ਛੁਹਾਰੇ ਖਾਂਦੀਆਂ ਮਾਨਣ ਸੇਜੜੀਆਂ। ਇੰਨਾ ਪੈਸਾ। ਹਜ਼ੂਰ ਸੱਚੇ ਪਾਤਸ਼ਾਹ ਜੀ ਉੱਥੇ ਬੈਠੇ ਆ, ਸਾਰੇ ਸ਼ਹਿਰ ਦਾ ਵਰਤਾਰਾ ਦੇਖ ਲਿਆ, ਉਧਰੋਂ ਪਤਾ ਬਾਬਰ ਚੜ੍ਹ ਕੇ ਆ ਰਿਹਾ ਹੈ। ਅੱਜ ਭਾਈ ਲਾਲੋ ਦੀ ਝੁੱਗੀ ਦੇ ਵਿੱਚੋਂ ਜਦੋਂ ਰਬਾਬ ਵੱਜੀ, ਸਤਿਗੁਰੂ ਉੱਚੀ ਆਵਾਜ਼ ਵਿੱਚ, ਮੈਂ ਕਹਿੰਦਾ ਇਹਦੇ 'ਚ ਸਿਰ ਭਾਈ ਲਾਲੋ ਕੋਲ ਬੈਠਾ, ਇਹ ਸ਼ਬਦ ਵੀ ਸੰਬੋਧਨ ਭਾਈ ਲਾਲੋ ਨੂੰ ਹੈ। ਮਹਾਰਾਜ ਕਹਿੰਦੇ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਵਾਹ ਵਾਹ, ਵੇ ਲਾਲੋ। ਮੈਂ ਬੇਨਤੀ ਇੱਕ ਦਿਨ ਕੀਤੀ ਸੀ, ਭੈਣ ਜਦੋਂ ਅੱਤ ਦੀ ਪਿਆਰ ਨਾਲ ਭਰਦੀ ਹੈ, ਵੇ ਮੇਰਿਆ ਵੀਰਾ। ਧੀ ਜਦੋਂ ਬਾਬਲ ਅੱਗੇ ਤਰਲਾ ਲੈਂਦੀ, ਵੇ ਮੇਰੇ ਬਾਬਲਾ, ਵੇ ਸ਼ਬਦ ਬੜਾ ਪਿਆਰ ਵਾਲਾ ਹੈ। ਹਜ਼ੂਰ ਨੇ ਫਰਮਾਇਆ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਪਾਪ ਕੀ ਜੰਝ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਸਰਬ ਧਰਮ ਦੇ ਛੱਪ ਖਲੋਏ, ਕੂੜ ਫਿਰੇ ਪ੍ਰਧਾਨ ਵੇ ਲਾਲੋ। ਕਾਜ਼ੀਆਂ ਬਾਹਮਣਾਂ ਕੀ ਗਲ ਥੱਕੀ, ਅਗਦ ਪੜੇ ਸੈਤਾਨ ਵੇ ਲਾਲੋ। ਮਹਾਰਾਜ ਨੇ ਸੱਤ ਵਾਰੀ ਆਵਾਜ਼ ਦੇ ਕੇ ਵੇ ਲਾਲੋ, ਵੇ ਲਾਲੋ, ਇੰਨਾ ਮਹਾਰਾਜ ਨੇ ਪਿਆਰ ਜਤਾਇਆ। ਗੁਰਮੁਖੋ, ਜਦੋਂ ਇੱਥੇ ਹਮਲਾ ਹੋਇਆ, ਸਾਰੇ ਰੋ ਰਹੇ ਸਨ। ਇੱਕ ਭਾਈ ਲਾਲੋ, ਦੂਸਰੇ ਮੇਰੇ ਬਾਬਾ ਜੀ, ਤੀਜੇ ਭਾਈ ਮਰਦਾਨਾ ਤੇ ਚੌਥਾ ਉਹ ਪੰਡਿਤ ਜਿਹੜਾ ਭਾਈ ਲਾਲੋ ਦੇ ਘਰ ਸੰਗਤ ਕਰਨ ਆਉਂਦਾ ਸੀ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਸ ਗੁਰਮੁਖ ਸਿੱਖ ਨੂੰ, ਭਾਈ ਲਾਲੋ ਜੀ ਨੂੰ ਨਿਵਾਜਿਆ। ਇੱਕ ਹੋਰ ਬੇਨਤੀ ਕਰਾਂ, ਕੱਲਾ ਪ੍ਰਸ਼ਾਦਾ ਛਕ ਕੇ ਨਹੀਂ ਗਏ। ਜਿਸ ਮੰਜੀ ਤੇ ਗੁਰੂ ਨਾਨਕ ਸਾਹਿਬ ਬੈਠੇ, ਜਿਸ ਚੌਂਕੇ 'ਚ ਗੁਰੂ ਨਾਨਕ ਸਾਹਿਬ ਬੈਠੇ, ਉਹ ਚੌਂਕਾ, ਉਹ ਮੰਜੀ ਧਰਮਸ਼ਾਲਾ ਬਣ ਗਈ। ਉੱਥੇ ਸਵੇਰੇ ਸ਼ਾਮ ਕੀਰਤਨ ਹੋਣ ਲੱਗਾ। ਮਹਾਰਾਜ ਉੱਥੇ ਬੈਠੇ ਨੇ। ਜਦੋਂ ਮਹਾਰਾਜ ਘਰ ਆਏ, ਭਾਈ ਲਾਲੋ ਦਾ ਬਹੁਤ ਸਨਮਾਨ ਹੋਇਆ। ਵੀ ਸੱਚੀ ਦੱਸੋ ਵੀ ਜਿਸ ਬੰਦੇ ਨੂੰ ਲੋਕ ਨਫ਼ਰਤ ਦੀ ਨਜ਼ਰ ਨਾਲ ਦੇਖਦੇ ਹੋਣ, ਬੁਲਾਉਂਦੇ ਨਫ਼ਰਤ ਨਾਲ ਹੋਣ, ਜਦੋਂ ਘਰ ਆਇਆ, ਇੰਨਾ ਸ਼ੁਕਰ 'ਚ ਭਰਿਆ ਸੀ। ਇਤਿਹਾਸ ਕਹਿੰਦਾ ਹੈ, ਉਹਨੇ ਆਉਂਦਿਆਂ ਸਾਰ ਮਹਾਰਾਜ ਜੀ ਦੇ ਚਰਨ ਪਕੜ ਲਏ, ਜ਼ਾਰੋ ਜ਼ਾਰ ਬੈਰਾਗ ਵਿੱਚ ਰੋਇਆ। ਕਵੀ ਸੰਤੋਖ ਸਿੰਘ ਕਹਿੰਦੇ, ਮਹਾਰਾਜ ਨੇ ਦੋਵੇਂ ਹੱਥ ਸਿਰ ਤੇ ਰੱਖ ਦਿੱਤੇ, ਅੰਦਰ ਦੇ ਕਪਾਟ ਖੁੱਲ੍ਹ ਗਏ। ਭਾਈ ਲਾਲੋ ਜੀ, ਅੰਦਰ ਦੇ ਕਪਾਟ ਖੁੱਲ੍ਹੇ। ਤੇ ਮੈਂ ਸੱਚ ਕਹਿਣਾ, ਬਾਬਾ ਜੀ ਕਹਿੰਦੇ, ਕਰ ਹੁਕਮ ਮਸਤਕ ਹੱਥ ਧਰ, ਵਿੱਚੋਂ ਮਾਰ ਕੱਢੀਆਂ ਬੁਰਿਆਈਆਂ। ਮੇਰਾ ਹੀਅਰੈ ਰਤਨ ਨਾਮ ਹਰ ਵਸਿਆ, ਗੁਰ ਹਾਥ ਧਰਿਓ ਮੇਰੇ ਮਾਥਾ। ਸਮਰੱਥ ਗੁਰੂ ਸਿਰ ਹੱਥ ਧਰਿਓ। ਜਦੋਂ ਸਤਿਗੁਰਾਂ ਨੇ ਦੋਨੋਂ ਹੱਥ ਰੱਖੇ, ਭਾਈ ਲਾਲੋ ਦੇ ਅੰਦਰ ਕਪਾਟ ਖੁੱਲ੍ਹ ਗਿਆ। ਆਂਹਦੇ ਨੇ, ਜਿਵੇਂ ਕੱਲ੍ਹ ਅਸੀਂ ਪੜ੍ਹਿਆ ਸੀ ਜੀ, ਹਨੇਰੇ ਵਿੱਚ ਕਰੋੜਾਂ ਸੂਰਜਾਂ ਦਾ ਚਾਨਣ ਹੋ ਗਿਆ। ਮਹਾਰਾਜ ਉਹ ਬੈਰਾਗ ਵਿੱਚ ਰੋ ਰਹੇ ਸਨ। ਮਹਾਰਾਜ ਕਹਿੰਦੇ, ਭਾਈ ਲਾਲੋ, ਅੱਜ ਤੋਂ ਬਾਅਦ ਸੰਗਤ ਨੂੰ ਜੀਵ ਦਾਨ ਦੇਈਂ ਕਰੀਂ। ਤੇਰਾ ਘਰ ਧਰਮਸ਼ਾਲਾ ਹੈ, ਤੇਰੇ ਘਰ 'ਚ ਰੱਬ ਵਸਦਾ ਹੈ। ਅੱਜ ਉਸ ਮਹਾਨ ਗੁਰਸਿੱਖ ਦਾ ਨਾ ਜੀ ਜਨਮ ਦਿਹਾੜਾ ਹੈ, ਭਾਈ ਸਾਹਿਬ ਭਾਈ ਲਾਲੋ ਜੀ ਦਾ। ਮੈਂ ਅਰਜ਼ ਕੀਤੀ, ਇੱਕ ਪੱਖ ਸੀ ਜਿਹੜਾ ਆਪਾਂ ਪੜ੍ਹਿਆ ਹੈ, ਪਰ ਦਰਬ ਹਿਰਨੰ।